ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਹਰਸਿਮਰਨ ਜੀ ਸਾਡੇ ਨਾਲ ਜੁੜੇ ਰਹਿਣਗੇ ਤੇ ਗੱਲਬਾਤ ਕਰਾਂਗੇ Rakhdi ਬਾਰੇ। ਭੈਣਾਂ ਭਰਾਵਾਂ ਦਾ ਇਹ ਰਿਸ਼ਤਾ ਗਾ, ਫੈਸਟੀਵਲ ਆ, ਇਹ ਕਿਉਂ ਮਨਾਇਆ ਜਾਂਦਾ, ਇਹਦੇ ਬਾਰੇ ਸਾਰੀ ਗੱਲਬਾਤ ਹੋਊਗੀ Rakhdi ਦੇ ਬਾਰੇ। ਹਰਸਿਮਰਨ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
Thank you harveer ਜੀ। ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਮੇਰਾ ਸਾਥ ਦੋਗੇ, ਮੈਂ ਤੁਹਾਡਾ ਦੇਵਾਂਗੀ, ਤੇ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਗੱਲਬਾਤ ਚੰਗੀ ਲੱਗੇ।
ਇਦਾਂ ਹੀ Rakhdi ਆ, ਭੈਣ ਭਰਾ ਦਾ ਸਾਥ ਦਿੰਦੀ ਆ ਤੇ ਭਰਾ ਭੈਣ ਦਾ।
<laughs> ਭਰਾ ਭੈਣ ਦਾ, ਹਨਾ। ਪਰ ਮੈਂ ਹਾਂ ਜੀ।
ਸੋ ਇੱਕ ਧਾਗਾ ਗਾ ਜਿਹਨੂੰ ਗੁੱਟ ਤੇ ਬੰਨਿਆ ਜਾਂਦਾ, ਕੀ ਮਾਇਨੇ ਨੇ ਇਹਦੇ?
ਅੱਛਾ, ਧਾਗਾ ਵੈਸੇ ਬੜੀ ਤੁਸੀਂ ਸ਼ੁਰੂਆਤ 'ਚ ਹੀ ਬੜੀ ਇੱਕ ਮੀਨਿੰਗਫੁਲ ਗੱਲ ਕੀਤੀ ਹੈ ਕਿ ਬੰਧਨ, ਹਨਾ, ਰਕਸ਼ਾ ਦਾ ਬੰਧਨ। ਹੁਣ ਬੰਧਨ ਅਸੀਂ ਕਈ ਵਾਰੀ ਕਹਿੰਦੇ ਨਾ ਡੋਰੀ ਬੰਨ੍ਹਦੇ ਹਾਂ ਤਾਂ ਉਹ ਇੱਕ ਬੰਧਨ ਦੇ ਵਿੱਚ ਬੰਨਿਆ ਜਾਂਦਾ ਹੈ। ਹੁਣ ਅਸੀਂ ਲਾਵਾਂ ਫੇਰਿਆਂ ਦੀ ਗੱਲ ਕਰ ਲਈਏ ਆਪਣੀ, ਹੈ ਨਾ, ਤੇ ਉਹਦੇ ਵਿੱਚ ਵੀ ਤਾਂ ਅਸੀਂ ਜਿਹੜਾ ਪੱਲਾ ਹੈ ਉਹ ਫੜਾਈਦਾ ਹੈ ਮੁੰਡੇ ਨੂੰ, ਹੈ ਨਾ, ਤੇ ਉਹ ਵੀ ਇੱਕ ਬੰਧਨ ਹੈ, ਸਾਥ ਹੈ। ਹਰ ਸਾਥ ਦੀ, ਹਰ ਬੰਧਨ ਦੀ ਇੱਕ ਰਿਸਪੈਕਟ ਹੁੰਦੀ ਹੈ। Raksha bandhan ਦਾ ਤਿਉਹਾਰ ਅਸੀਂ ਬੜੇ ਚਾਅ ਨਾਲ ਮਨਾਉਂਦੇ ਹਾਂ, ਸਾਨੂੰ ਬੜਾ ਇੰਤਜ਼ਾਰ ਵੀ ਹੁੰਦਾ ਹੈ, ਬੜਾ ਬੜਾ ਖੂਬਸੂਰਤ ਰਿਲੇਸ਼ਨ ਹੈ। ਪਰ ਇਹਦੇ ਥੋੜ੍ਹੇ ਪਿੱਛੇ ਐਸਪੈਕਟ ਵੱਲ ਜਾਈਏ ਨਾ, ਤੇ ਜੋ ਹੁਣ ਤੱਕ ਸੁਣਿਆ ਆਪਣੇ ਦਾਦੀਆਂ ਕੋਲੋਂ, ਨਾਨੀਆਂ ਕੋਲੋਂ ਹੁਣ ਤੱਕ, ਕਿ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਰਾਜੇ ਮਹਾਰਾਜੇ ਜਦੋਂ ਵਾਰ 'ਤੇ ਜਾਂਦੇ ਸੀਗੇ, ਤੇ ਉਹ ਵਾਰ 'ਤੇ ਜਾਣ ਤੋਂ ਪਹਿਲਾਂ ਉਹਨਾਂ ਦੀਆਂ ਭੈਣਾਂ ਉਹਨਾਂ ਨੂੰ ਇੱਕ ਰਕਸ਼ਾ ਕਵਚ ਜਿੱਦਾਂ ਬੰਨ੍ਹਦੀਆਂ ਸੀਗੀਆਂ, ਇੱਕ ਧਾਗਾ ਪਿਆਰ ਨਾਲ, ਪ੍ਰੋਟੈਕਸ਼ਨ ਜਿਹਨੂੰ ਕਹਿ ਦਿੰਦੇ ਆ, ਕਿ ਉਹ ਉਹਨਾਂ ਦਾ ਸਾਥ ਦੇਣ, ਹੈ ਨਾ, ਤੇ ਕਿ ਉਹ ਲੜਾਈ ਤੋਂ ਚੰਗੀ ਤਰ੍ਹਾਂ ਨਾਲ ਲੜ ਕੇ ਵਾਪਸ ਸੁੱਖੀ ਸਲਾਮੀ ਵਾਪਸ ਆ ਸਕਣ, ਹੈ ਨਾ।
ਸੁੱਖੀ ਸਲਾਮਤੀ ਵਾਪਸ ਆ ਜਾਣ।
ਬਦਲਦੇ ਬਦਲਦੇ ਅਸੀਂ ਕਈ ਵਾਰੀ ਮਤਲਬ ਬਦਲ ਦਿੰਦੇ ਹਾਂ। ਹੁਣ ਅੱਗੇ ਜਾ ਕੇ ਹਰ ਚੀਜ਼ ਦੇ ਅੱਜ ਕੱਲ੍ਹ ਮਤਲਬ ਬਦਲੇ ਹੋਏ ਆ।
ਹੁਣ ਭੈਣਾਂ ਨੂੰ ਪ੍ਰੋਟੈਕਸ਼ਨ ਦੀ ਲੋੜ ਆ।
ਹੁਣ ਭੈਣਾਂ ਨੂੰ ਪ੍ਰੋਟੈਕਸ਼ਨ ਦੀ ਲੋੜ ਹੈ, ਹੈ ਨਾ।
ਹੂੰ
ਅਸੀਂ ਕਹਿੰਦੇ ਹਾਂ ਕਿ ਭਰਾ ਹੋਣਾ ਚਾਹੀਦਾ ਜੀ ਤੇ ਭੈਣ ਦੀ ਰਕਸ਼ਾ ਕਰੇਗਾ, ਹੈ ਨਾ।
ਹੂੰ
ਹੁਣ ਦੇਖੋ, ਅਸਲ ਮਤਲਬ ਜਾਂ ਰੀਅਲਿਸਟਿਕ ਵੇ ਤਾਂ ਇੰਨਾ ਮਤਲਬ ਨਹੀਂ ਪਤਾ ਮੈਨੂੰ ਲੱਗਦਾ ਨਹੀਂ।
ਹੂੰ ਹੂੰ ਪਰ ਮੇਰੀ ਨਾ ਕਈ ਵਾਰ ਡਿਬੇਟ ਹੁੰਦੀ ਹੈ ਜੀ ਤਿਉਹਾਰਾਂ ਨੂੰ ਮਨਾਉਣ ਦੇ ਸੰਬੰਧ 'ਚ।
ਹੂੰ
ਮੈਂ ਹਮੇਸ਼ਾ ਇਹ ਗੱਲ ਦੇ ਵਿੱਚ ਬਲੀਵ ਕਰਦਾ ਕਿ ਤੁਸੀਂ ਇਹਨੂੰ ਮੰਨੋ, ਇਹ ਧਾਰਮਿਕ ਆ, ਇਹ ਨਹੀਂ ਆ, ਇਹ ਅੰਧ ਵਿਸ਼ਵਾਸ ਆ ਜਾਂ ਇਹ ਕਿਵੇਂ ਆ।
ਹੂੰ ਹੂੰ
ਮੈਂ ਮੰਨਦਾ ਕਿ ਤਿਉਹਾਰ ਮਨਾਉਣੇ ਚਾਹੀਦੇ ਨੇ। ਈਵਨ ਕਈ ਵਾਰ ਡਿਬੇਟ ਹੁੰਦੀ ਹੈ ਕਿ ਜਨਮ ਦਿਨ ਕਿਉਂ ਮਨਾਉਂਦੇ ਹੋ ਜੀ, ਤੁਸੀਂ ਜ਼ਿੰਦਗੀ 'ਚ ਅਜਿਹਾ ਕੀ ਕੀਤਾ ਕਿ ਆਪਦੇ ਜਨਮ ਨੂੰ ਸੈਲੀਬ੍ਰੇਟ ਕਰ ਰਹੇ ਹੋ?
ਹੂੰ
ਤੁਹਾਡੀ ਉਮਰ ਘੱਟ ਰਹੀ ਹੈ ਪਰ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ।
ਹੂੰ
ਪਰ ਮੇਰਾ ਇਹਦੇ ਵਿੱਚ ਇਹ ਮੰਨਣਾ ਹੁੰਦਾ ਕਿ ਚਲੋ ਇੰਨੀ ਭੱਜ ਨੱਠ ਵਾਲੀ ਜ਼ਿੰਦਗੀ ਆ, ਇੱਕ ਦਿਨ ਹੈਗਾ, ਉਹਦੇ ਵਿੱਚ ਤੁਹਾਨੂੰ ਮੌਕਾ ਮਿਲਦਾ ਕਿ ਤੁਸੀਂ ਸਾਰਿਆਂ ਨੂੰ ਇਕੱਠੇ ਕਰ ਲੈਂਦੇ ਹੋ।
ਹੂੰ ਸਹੀ ਗੱਲ।
ਉਦੋਂ ਸਾਰੇ ਜਾਣੇ ਰਿਸ਼ਤੇਦਾਰ, ਦੋਸਤ, ਮਿੱਤਰ ਇਕੱਠੇ ਹੁੰਦੇ ਆ, ਚਾਹੇ ਤੁਸੀਂ ਕੇਕ ਕੱਟਦੇ ਹੋ, ਚਾਹੇ ਤੁਸੀਂ ਮਿਲਦੇ ਹੋ, ਗੱਲਾਂ ਬਾਤਾਂ ਕਰਦੇ ਹੋ, ਇੱਕ ਉਹ ਸਮਾਜਿਕ ਐਕਟੀਵਿਟੀ ਜਿਹੀ ਹੋ ਜਾਂਦੀ ਆ, ਉਹਦੇ ਨਾਲ ਵਧੀਆ ਲੱਗਦਾ ਗਾ।
ਹੂੰ ਹੂੰ ਹੂੰ
ਇੱਦਾਂ ਹੀ ਦੀਵਾਲੀ ਆ। ਹੁਣ ਦੀਵਾਲੀ ਆਪਾਂ ਚਾਹੇ ਫਾਇਰ ਵਰਕ ਕਰਦੇ ਹਾਂ, ਚਾਹੇ ਆਪਾਂ ਮਠਿਆਈ ਖਾਂਦੇ ਹਾਂ, ਚਾਹੇ ਗੁਰੂ ਘਰ ਜਾਂਦੇ ਹਾਂ, ਸੋ ਉਹ ਇੱਕ ਪਰਿਵਾਰਕ ਹੈਲਦੀ ਜਿਹੀ ਚੀਜ਼ ਹੋ ਜਾਂਦੀ ਹੈ ਕਿ ਆਪਾਂ ਚਲੋ ਮਿਲੇ ਹਾਂ ਅਤੇ ਕੋਈ ਐਕਟੀਵਿਟੀ ਕੀਤੀ ਆ।
ਹੂੰ ਹੂੰ ਹਾਂ। ਹੂੰ ਹਾਂ।
ਹੋਲੀ ਆ, ਉਹ ਵੀ ਮੈਂ ਕਹਿੰਦਾ ਵੀ ਮਨਾਉਣੀ ਚਾਹੀਦੀ ਆ।
ਹੂੰ ਹੂੰ
ਤੁਸੀਂ ਆਪਾਂ ਉਹ ਡਿਬੇਟਾਂ 'ਚ ਹੀ ਨਹੀਂ ਮੈਂ ਜਾਂਦਾ, ਪਰ ਮੈਨੂੰ ਇਹ ਹੈ ਕਿ ਕੋਈ ਵੀ ਤਿਉਹਾਰ ਹੈ, ਇੱਦਾਂ ਹੀ Rakhdi, ਆਪਾਂ ਇਹਨੂੰ ਮੰਨੀਏ, ਇਹਦੀ ਹਿਸਟਰੀ ਕੀ ਸੀ, ਇਹਦੇ ਨਹੀਂ।
ਹੂੰ ਹੂੰ
ਇੱਕ ਤਿਉਹਾਰ ਜੇ ਬਣ ਚੁੱਕੇ ਆ, ਭੈਣ ਭਰਾ ਦਾ ਰਿਸ਼ਤਾ ਹੈਗਾ, ਤਾਂ ਇਹਨੂੰ ਸੈਲੀਬ੍ਰੇਟ ਕਰਨਾ ਚਾਹੀਦਾ।
ਹੂੰ
ਪਰ ਅੱਜ ਜੇ ਇਹਨੂੰ ਦੇਖਿਆ ਜਾਵੇ ਦੂਜੇ ਤੌਰ 'ਤੇ ਜਿਹੜਾ ਕਮਰਸ਼ੀਅਲ ਹੋ ਗਿਆ,
ਬੋਝ ਬਣ ਜਾਂਦਾ ਹੈ harveer ਜੀ।
ਕਮਰਸ਼ੀਅਲ ਵਾਲਾ ਹੋ ਗਿਆ।
ਹਾਂ, ਥੋੜ੍ਹਾ ਬਹੁਤ ਮੈਂ ਪਤਾ ਕੀ, ਇਸ ਗੱਲ ਨਾਲ ਮੈਨੂੰ ਬਹੁਤ ਕਈ ਵਾਰੀ ਲੱਗਦਾ ਹੈ ਕਿ ਨਾ ਕਮਰਸ਼ੀਅਲਾਈਜੇਸ਼ਨ ਅਸੀਂ ਹਰ ਚੀਜ਼ ਦੀ ਨਾ ਜ਼ਿਆਦਾ ਕਰਤੀ।
ਹੂੰ ਹੂੰ
ਹੁਣ ਜਿੱਦਾਂ ਅਸੀਂ Rakhdi ਹੈ ਜੀ, ਇੱਕ ਧਾਗਾ ਹੈ, ਹੈ ਨਾ, ਪਿਆਰ ਹੈ ਤੁਹਾਡਾ, ਤੁਸੀਂ ਉਹਨੂੰ ਕਿੰਨੇ ਸੋਹਣੇ ਇੱਕ ਸਿਸਟਰ।
ਹੂੰ ਹੁਣ ਉਹ Rakhdi ਦਾ ਮੀਨਿੰਗ ਜੇ ਧਾਗੇ ਨਾਲ ਬੰਨਤਾ ਤਾਂ ਵੀ ਉਨਾ ਹੀ ਆ, ਜੇ ਉਹਨੂੰ ਸੋਨੇ ਦੀ Rakhdi ਪਾਤੀ, ਚਾਂਦੀ ਦੀ Rakhdi ਪਾਤੀ।
ਹਾਂ ਹਾਂ, ਤਾਂ ਵੀ ਉਹਨੇ ਅੱਜ ਕੱਲ੍ਹ ਅਸੀਂ ਲੈਂਦੇ ਹਾਂ, ਅਸੀਂ ਕਹਿੰਦੇ ਹਾਂ ਜੀ ਇਹ 10 ਰੁਪਏ ਦੀ Rakhdi ਹੈ ਜੀ, India ਦੀ ਗੱਲ ਕਰੀਏ 10,000 ਦੀ Rakhdi ਵੀ ਹੈ।
ਹੂੰ ਹੂੰ ਇਕੱਲੀ ਮੈਨੂੰ ਲੱਗਦਾ ਖੰਮਣੀ ਵੀ ਬਹੁਤ ਹੁੰਦੀ ਆ।
ਹਾਂ, ਮਤਲਬ ਤੁਸੀਂ ਦੇਖੋ ਫਿਰ ਉਹੀ ਗੱਲ ਆ ਗਈ, ਬ੍ਰਦਰ ਸਿਸਟਰ ਦਾ ਰਿਲੇਸ਼ਨ ਨਾ ਬਹੁਤ ਪਿਆਰਾ ਰਿਲੇਸ਼ਨ ਹੈ harveer ਜੀ, it's very beautiful.
ਹੂੰ ਹੂੰ
ਜਿਨ੍ਹਾਂ ਦੀਆਂ ਭੈਣਾਂ ਹੁੰਦੀਆਂ ਨਾ, ਉਹਨਾਂ ਨੂੰ ਦੇਖਿਓ, ਉਹਨਾਂ ਨੂੰ ਕਿੰਨਾ ਮਾਣ ਹੁੰਦਾ, ਕਿੰਨਾ ਵਧੀਆ ਲੱਗਦਾ।
ਹੂੰ ਹੂੰ
ਜਿਨ੍ਹਾਂ ਦੇ ਭਰਾ ਨੇ ਉਹਨਾਂ ਨੂੰ ਇੱਕ ਘਰ ਦੇ ਵਿੱਚ ਮੇਰਾ ਬਿਲੀਵ ਹੈ ਕਿ ਜਦੋਂ ਦੋ ਜੈਂਡਰ ਹੁੰਦੇ ਆ ਨਾ, ਕਿਹਾ ਜਾਂ ਦੇਖੋ ਅੱਜ ਕੱਲ੍ਹ ਦੋ ਕੁੜੀਆਂ ਵੀ ਹੋਣ ਤਾਂ ਵੀ ਫੈਮਿਲੀ ਕੰਪਲੀਟ ਹੈ, ਦੋ ਮੁੰਡੇ ਵੀ ਹੋਣ ਤਾਂ ਵੀ ਕੰਪਲੀਟ ਹੈ, ਪਰ ਜੇ ਦੋਨੋਂ ਜੈਂਡਰ ਹੋਣ ਤਾਂ ਦੋਨਾਂ ਤੋਂ ਸਿੱਖਣ ਨੂੰ ਬੜਾ ਕੁਛ ਮਿਲਦਾ ਹੈ, ਹੈ ਨਾ।
ਹੂੰ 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 ਹੂੰ
ਇਹ ਭੈਣ ਨੂੰ ਭਰਾ ਤੋਂ, ਮੇਲ ਨੂੰ ਫੀਮੇਲ ਤੋਂ, ਫੀਮੇਲ ਨੂੰ ਮੇਲ ਤੋਂ, ਹੈ ਨਾ।
ਹੂੰ ਹੂੰ
ਬਿਊਟੀਫੁਲ ਰਿਲੇਸ਼ਨ ਹੈ, ਇਹਦੇ ਐਸੈਂਸ ਨੂੰ, ਇਹਦੇ ਫਲੇਵਰ ਨੂੰ ਨਾ।
ਹੂੰ ਪਰ ਉਹਨੂੰ ਕਿਵੇਂ ਦੇਖਦੇ ਹੋ ਕਿ ਭੈਣ ਨੇ Rakhdi ਬੰਨੀ, 100 ਰੁਪਏ ਦੀ Rakhdi ਬੰਨੀ ਆ, ਤਾਂ ਮੈਨੂੰ 500 ਦਾ ਸ਼ਗਨ ਆਊਗਾ।
ਹਾਂ
ਜੇ ਮੈਂ $100 ਭੈਣ ਨੂੰ ਨਹੀਂ ਦਿੰਦਾ ਤਾਂ ਕਿਉਂਕਿ ਭੈਣ ਨੂੰ ਵੀ ਐਕਸਪੈਕਟ ਇਹ ਹੁੰਦਾ ਕਿ ਜੇ ਮੈਂ Rakhdi ਬੰਨੀ ਆ ਤਾਂ ਮੈਨੂੰ ਇੱਕ ਮਹਿੰਗਾ ਗਿਫਟ ਮਿਲੂਗਾ, ਸੂਟ ਮਿਲੂਗਾ, ਤੋਹਫਾ ਮਿਲੂਗਾ।
ਹੂੰ
ਅਤੇ ਜੇ ਉਹ ਨਹੀਂ ਮਿਲਦਾ ਤਾਂ ਇਹ ਰਿਸ਼ਤਾ ਕਈ ਵਾਰ ਖਰਾਬ ਵੀ ਹੋ ਜਾਂਦਾ ਕਿ ਮੈਂ ਤਾਂ ਵੀ ਇੰਨੇ ਚਾਅ ਨਾਲ Rakhdi.
ਹਨਾ।
ਕਈ ਵਾਰ ਚਲੋ ਜਿਹੜੇ ਰੀਅਲ ਸਿਸਟਰ ਹੁੰਦੇ ਨੇ ਜਾਂ ਉਹਨਾਂ ਦੇ ਵਿੱਚ ਤਾਂ ਨਹੀਂ ਦੇਖਣ ਨੂੰ ਮਿਲਦਾ, ਪਰ ਆਪਾਂ ਕਜ਼ਨ ਸਿਸਟਰਾਂ ਦੇ ਗੱਲਬਾਤ ਕਰ ਲਈਏ, ਉੱਥੇ ਬੜਾ ਛੇਤੀ ਗੁੱਸੇ ਗਿਲੇ 'ਚ ਵੀ ਗੱਲ ਪਹੁੰਚ ਜਾਂਦੀ ਆ।
ਹੂੰ ਪਰ ਆਪਾਂ ਇਹ ਵੀ ਤੁਸੀਂ ਸਹੀ ਗੱਲ ਕਹੀ ਹੈ, ਫਰਕ ਵੀ ਰੱਖਦੇ ਹਾਂ ਕਈ ਵਾਰੀ।
ਹੂੰ
ਕਈ ਵਾਰੀ ਅਸੀਂ ਦੇਖਦੇ ਹਾਂ ਕਿ ਜੀ ਤੁਹਾਡੀ ਜੇ ਕੋਈ ਸਕੀ ਭੈਣ ਹੈ ਤਾਂ ਉਹਦੇ ਲਈ ਅਸੀਂ ਵਧੀਆ ਗਿਫਟ ਲੈ ਲੈਂਦੇ ਹਾਂ, ਅਤੇ ਜਿਹੜੀਆਂ ਕਜ਼ਨਸ ਨੇ ਉਹਦੇ ਲਈ ਅਸੀਂ ਥੋੜ੍ਹਾ ਛੋਟੇ ਵਾਲਾ ਲੈ ਲੈਂਦੇ ਹਾਂ, ਹੈ ਨਾ, ਬਰਾਬਰੀ ਅਸੀਂ ਨਹੀਂ ਰੱਖ ਪਾਉਂਦੇ।
ਹੂੰ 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 ਹੂੰ
ਪਰ ਅਗੇਨ ਅਸੀਂ ਕਿਸੇ ਫੈਸਟੀਵਲ ਨੂੰ ਜਾਂ ਕਿਸੇ ਦੇ ਸੈਂਟੀਮੈਂਟਸ ਨੂੰ ਨਹੀਂ ਕਹਿ ਰਹੇ, ਅਸੀਂ ਉਹਦੀ ਗੱਲ ਕਰ ਰਹੇ ਹਾਂ ਜਿਹੜਾ ਕਿ ਅਸੀਂ ਬਹੁਤ ਸ਼ੋਸ਼ਿਆਂ 'ਚ ਬਿਲੀਵ ਕਰਨ ਲੱਗ ਗਏ ਹਾਂ।
ਹੂੰ ਹੂੰ
ਅਸੀਂ ਆਪਣੇ ਆਪ ਨੂੰ ਨਾ ਉਲਝਾ ਲਿਆ ਮੈਨੂੰ ਲੱਗਦਾ harveer ਜੀ, ਕਿਉਂਕਿ ਕੁੜੀਆਂ ਨੂੰ ਇਹ ਚੀਜ਼ਾਂ ਦਾ ਉਹਨਾਂ ਨੂੰ ਹੁੰਦਾ ਸਟੋਰੀ ਪਾਉਣੀ, ਅਸੀਂ ਸਟੋਰੀਆਂ ਦੇ ਵੀ ਬੜੇ ਪੱਟੇ।
ਹੂੰ ਹੂੰ ਕੱਲ੍ਹ ਨੂੰ ਮੈਂ ਆਫਿਸ ਜਾਊਂਗੀ, ਮੈਨੂੰ ਪੁੱਛਣਗੇ ਕਿ ਤੈਨੂੰ ਤੇਰੇ ਭਰਾ ਨੇ ਕੀ ਦਿੱਤਾ?
ਕੀ ਦਿੱਤਾ, ਹੈ ਨਾ, ਕਿ ਉਹਦੇ ਵਿੱਚ ਫਿਰ ਸਾਨੂੰ ਸੰਗ ਲੱਗਦੀ।
ਹੂੰ ਤੂੰ ਇੰਨਾ ਮਾਣ ਨਾਲ ਗਈ, ਤੈਨੂੰ ਭਰਾ ਨੇ ਕੀ ਦਿੱਤਾ?
ਹਾਂ, ਕਾਰ ਵਿਹਾਰ ਅਸੀਂ ਬਣਾਏ ਹੁੰਦੇ ਆ, ਹੈ ਨਾ।
ਖਾਲੀ ਹੱਥ ਆ ਗਈ। ਹੂੰ
ਅਤੇ ਮੈਨੂੰ ਕਈ ਵਾਰੀ ਇੱਦਾਂ ਲੱਗਦਾ ਕਿ ਤੁਸੀਂ ਜਦੋਂ ਦੂਰ ਵੀ ਬੈਠੇ ਹੋ, ਹੁਣ ਮੈਂ ਇੱਥੇ ਹਾਂ, ਮੇਰੇ ਇੱਕ ਬ੍ਰਦਰ India 'ਚ ਨੇ, ਇੱਕ ਸਾਰੇ ਕਜ਼ਨ ਨੇ, ਮੇਰਾ ਕੋਈ ਰੀਅਲ ਬ੍ਰਦਰ ਨਹੀਂ ਹੈਗਾ, ਇੱਕ ਆਸਟ੍ਰੇਲੀਆ 'ਚ ਨੇ, ਇੱਕ India 'ਚ, ਇੱਕ ਇੱਥੇ ਨੇ।
ਹੂੰ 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 ਉਹ ਕਿਵੇਂ ਲੱਗੂਗਾ ਤੁਹਾਨੂੰ ਵੀ ਤੁਹਾਡੇ ਬ੍ਰਦਰ ਮੰਨ ਲਓ ਦੂਰ ਬੈਠੇ ਨੇ, ਤੁਸੀਂ ਉਹਨਾਂ ਨੂੰ Rakhdi ਭੇਜਤੀ, ਪਾਰਸਲ ਕਰਤੀ, ਉਹ ਉੱਧਰ ਤੁਹਾਨੂੰ ਈ ਟ੍ਰਾਂਸਫਰ ਪੈਸੇ ਕਰ ਰਹੇ ਨੇ, ਇਹ ਬਿਜ਼ਨਸ ਜਿਹਾ ਨਹੀਂ ਲੱਗਦਾ?
ਹਾਂ ਹੂੰ ਹਾਂ। <laughs> ਇੱਦਾਂ ਤਾਂ ਲੱਗਦਾ ਹੈ ਨਾ, ਜਦੋਂ ਤੁਸੀਂ ਦੂਰ ਹੁੰਦੇ ਹੋ ਨਾ ਤਾਂ ਤੁਹਾਡਾ ਨਾ, ਮੈਂ ਮੰਨਦੀ ਹਾਂ ਕਿ ਸਾਡੇ ਸ਼ਗਨ ਬਣੇ ਹੋਏ ਆ, ਪਰ ਮੈਂ ਦੱਸਾਂ ਇੱਕ ਇਹਦਾ ਮੇਰੇ ਕੋਲ ਸੋਲਿਊਸ਼ਨ ਹੈ।
ਹਾਂਜੀ। ਹੂੰ ਹੂੰ ਹੂੰ
ਜਿੱਦਾਂ ਮੈਂ ਆਪਣੇ ਬ੍ਰਦਰ ਨੂੰ ਆਸਟ੍ਰੇਲੀਆ Rakhdi ਭੇਜੀ ਹੈ ਨਾ, ਅਤੇ ਮੈਨੂੰ ਕਈ ਵਾਰੀ ਕਹਿੰਦਾ ਅਕਾਊਂਟ ਨੰਬਰ, ਤਾਂ ਮੈਨੂੰ ਹੁਣ ਦੇਖੋ ਰਿਸ਼ਤੇ ਨੇ harveer ਜੀ, ਇਹ ਨਿਭਾਉਣੇ ਆ ਅੱਗੇ ਜਾ ਕੇ ਵੀ, ਇਹ ਬੜੇ ਪਿਆਰੇ ਰਿਸ਼ਤੇ ਨੇ।
ਹੂੰ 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 ਹੂੰ
ਕੱਲ੍ਹ ਨੂੰ ਜਦੋਂ ਮੈਂ ਉਹਦੇ ਕੋਲ ਕਦੀ ਆਸਟ੍ਰੇਲੀਆ ਜਾਵਾਂ ਜਾਂ ਉਹ ਮੇਰੇ ਕੋਲ ਇੱਥੇ Canada ਆਵੇ, ਫਿਰ ਮੈਂ ਉਹਨੂੰ ਹੱਕ ਨਾਲ ਕਹੂੰਗੀ ਕਿ ਹੁਣ ਤੂੰ ਮੈਨੂੰ ਲੈ ਕੇ ਜਾ, ਹੈ ਨਾ, ਹੁਣ ਤੂੰ ਆਪਣੀ ਕਮਾਈ ਕਰਕੇ ਪੱਕਾ ਹੋ ਕੇ ਤੂੰ ਇੱਥੇ ਮੈਨੂੰ ਮਿਲਣ ਆਇਆ, ਚੱਲ ਅਸੀਂ ਹੁਣ ਇਕੱਠੇ ਘੁੰਮਦੇ ਹਾਂ, ਹੈ ਨਾ, ਹੁਣ ਤੂੰ ਖਰਚ ਮੇਰੇ ਲਈ।
ਹੂੰ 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 ਹੂੰ
ਉਦੋਂ ਮੈਨੂੰ ਲੱਗਦਾ ਸਵਾਦ ਵੀ ਆਉਂਦਾ, ਕਿਉਂਕਿ ਅਸੀਂ ਨਾ ਫਿਰ ਉਹ ਇੰਜੋਏ ਕਰਦੇ ਹਾਂ।
ਹੂੰ
ਤਾਂ ਮੈਂ ਇਹ ਨਹੀਂ ਮੈਂ ਛੱਡਿਆ ਕੁਛ ਨਹੀਂ ਹੈ, ਹੈ ਨਾ, ਜਿਹੜਾ ਕਹਿੰਦੇ ਕਿ ਕੁੜੀਆਂ ਨੇ ਛੱਡਣਾ ਨਹੀਂ ਹੱਕ, ਪਰ ਹਾਂ, ਤੇ ਪਰ ਉਹਨੂੰ ਪਿਆਰ ਲਈ ਨਾ ਥੋੜ੍ਹਾ ਵੇਟ ਕਰੋ।
ਹੂੰ ਹੂੰ
ਕਈ ਵਾਰੀ ਹਸਬੈਂਡ ਵਾਈਫ 'ਚ ਵੀ ਜਾਂ ਮਾਂ ਬਾਪ ਦੇ ਲਈ ਵੀ ਅਸੀਂ ਮੌਕੇ ਦੀ ਵੇਟ ਕਰਦੇ ਹਾਂ ਨਾ।
ਹੂੰ ਹੂੰ ਹੂੰ
ਜ਼ਰੂਰੀ ਤਾਂ ਨਹੀਂ ਕਿ ਸਾਡਾ ਹਰ ਰਿਸ਼ਤਾ ਇੱਕ ਆਦਾਨ ਪ੍ਰਦਾਨ ਹੀ ਚੱਲ ਰਿਹਾ ਕਿ ਇੱਕ ਪਾਸੇ ਕਿਸੇ ਨੇ ਕੁਛ ਦਿੱਤਾ, ਨਾਲ ਹੀ ਉਹਨੂੰ ਤੁਸੀਂ ਉਹਦਾ ਰਿਵਰਟ ਕਰ ਦਿਓ।
ਹੂੰ ਹੂੰ ਹੂੰ
ਤੁਸੀਂ ਕਦੇ ਦੇਖਿਆ ਹੋਣਾ ਹੈ ਕਿ ਮਾਮੇ, ਤਾਏ, ਚਾਚੇ, ਭੂਆ, ਮਾਸੀ ਕਿੰਨੇ ਅੱਗੇ ਰਿਲੇਸ਼ਨ ਲੈ ਕੇ ਜਾਂਦੇ ਸੀ, ਉਹਨਾਂ ਦੇ ਬੱਚਿਆਂ ਨੂੰ ਸ਼ਗਨ ਪਾਉਣੇ, ਫਿਰ ਉਹਨਾਂ ਦੇ ਬੱਚਿਆਂ ਨੇ ਉਹਨਾਂ ਦੇ ਬੱਚਿਆਂ ਨੂੰ ਪਾਉਣੇ।
ਹੂੰ ਹੂੰ
ਸੋ ਇਹ ਪੀੜ੍ਹੀ ਦਰ ਪੀੜ੍ਹੀ ਵੀ ਕਈ ਵਾਰੀ ਚੀਜ਼ਾਂ ਚੱਲਦੀਆਂ। ਹੋ ਸਕਦਾ ਹੈ ਕਿ ਜਿਹੜਾ ਮੇਰਾ ਬ੍ਰਦਰ ਹੈ ਉਹ ਮੈਨੂੰ Rakhdi 'ਤੇ,
ਹੂੰ। ਪੱਤਲ ਇੱਕ ਕਹਿੰਦੇ ਹੁੰਦੇ, ਜਿਵੇਂ ਸਾਡੇ ਦਾਦਾ ਦਾਦੀ ਵੀ ਕਿਤੇ ਜਾਂਦੇ ਸੀ ਕਿ ਜੀ ਆਪਣੇ ਪਿੰਡ ਆ ਕੁੜੀ ਵਿਆਹੀ, ਇਹਨਾਂ ਨੂੰ ਪੱਤਲ ਦੇ ਕੇ ਆਉਣੇ ਆ।
ਹਾਂ,
ਸੋ ਬਹੁਤ ਦੂਰ ਤੱਕ ਜਿਹੜੇ ਰਿਸ਼ਤੇ ਉਹ ਵਰਤਦੇ ਨੇ। ਆਪਾਂ ਤਾਂ ਮੈਨੂੰ ਲੱਗਦਾ ਆਹੀ ਰਿਸ਼ਤੇ ਨਿਭਾ ਲਈਏ, ਇੰਨਾ ਹੀ ਬਹੁਤ ਆ।
ਇੰਨਾ ਹੀ ਬੜਾ, ਸਹੀ ਗੱਲ ਹੈ।
ਹੂੰ
ਸੋ ਦੂਰ ਤੱਕ ਨਾ ਵਿਜ਼ਨ ਵੱਡੀ ਰੱਖੋ।
ਹੂੰ
Raksha bandhan ਇੱਕ ਬੜਾ ਬਿਊਟੀਫੁਲ ਤਿਉਹਾਰ ਹੈ, Rakhdi ਸੈਲੀਬ੍ਰੇਟ ਕਰੋ।
ਹੂੰ। Rakhdi ਮਨਾਓ, ਸੈਲੀਬ੍ਰੇਟ ਕਰੋ ਭੈਣਾਂ ਭਰਾਵਾਂ ਨੂੰ। ਸਭ ਤੋਂ ਵੱਡੀ ਖੁਸ਼ੀ ਆ ਜੇ ਤੁਸੀਂ ਧਾਗਾ ਬੰਨ੍ਹਤਾ, ਤੁਹਾਨੂੰ ਸ਼ਗਨ ਦੇਤਾ, ਇੱਥੇ ਗੱਲ ਓਕੇ ਆ।
ਹਾਂ ਹਾਂ
ਪਰ ਸਭ ਤੋਂ ਮੇਨ ਉਹ ਦਿਨ ਦੀ ਕੀ ਹੁੰਦੀ, ਤੁਸੀਂ ਇੱਕ ਦੂਜੇ ਨਾਲ ਬੈਠੇ, ਟਾਈਮ ਸਪੈਂਡ ਕੀਤਾ, ਰਾਤ ਤੱਕ ਗੱਲਾਂ ਕੀਤੀਆਂ, ਦਿਨੇ ਘੁੰਮੇ, ਉਹ ਜਿਹੜਾ ਟਾਈਮ ਸਪੈਂਡ ਆ ਉਹ ਜ਼ਿਆਦਾ ਯਾਦਗਾਰ ਰੱਖਿਆ ਜਾਂਦਾ ਐਟ ਦਾ। ਜੇ ਹੁਣ ਮੰਨ ਲਓ ਆਪਾਂ 30 ਸਾਲ ਬਾਅਦ ਦੀ ਗੱਲਬਾਤ ਕਰੀਏ ਕਿ ਜੀ ਅਸੀਂ Rakhdi ਮਨਾਈ ਸੀ, ਉਦੋਂ ਤੁਹਾਨੂੰ ਸ਼ਾਇਦ ਉਹ ਨਹੀਂ ਯਾਦ ਹੋਊਗਾ ਕਿ ਮੈਨੂੰ ਉਦੋਂ 500 ਰੁਪਇਆ ਮਿਲਿਆ ਸੀ ਜਾਂ ਮੈਨੂੰ ਉਦੋਂ ਕੀ, ਪਰ ਜਿਹੜਾ ਹੋ ਸਕਦਾ ਉਹ ਦਿਨ ਤੁਸੀਂ ਮਿਲ ਕੇ ਕੋਈ ਐਕਟੀਵਿਟੀ ਕੀਤੀ, ਗੱਲਾਂ ਬਾਤਾਂ, ਉਹ ਗੱਲਾਂ ਬਾਤਾਂ ਯਾਦ ਰਹਿਣ। ਸੋ ਆਲਵੇਜ ਫੋਕਸ ਰੱਖੋ ਰਿਸ਼ਤਿਆਂ ਨੂੰ, ਗੱਲਾਂ ਬਾਤਾਂ ਨੂੰ ਤਰਜੀਹ ਦਿਓ ਅਤੇ ਇਹਨੂੰ ਕਮਰਸ਼ੀਅਲ ਜ਼ਿਆਦਾ ਨਾ ਕਰੀਏ।
ਰਿਸ਼ਤਿਆਂ 'ਤੇ, ਹਾਂ, ਕਮਰਸ਼ੀਅਲਾਈਜੇਸ਼ਨ ਆਪਾਂ ਨਾ ਕਰੀਏ, ਕਿਉਂਕਿ ਨਾ ਹਰ ਰਿਸ਼ਤਾ, ਹਰ ਚੀਜ਼ ਨਾ ਬੜੀ ਪਿਆਰੀ ਹੈ, ਉਹਨੂੰ ਇੰਜੋਏ ਕਰੋ, ਉਹਦਾ ਸਵਾਦ ਲੈ ਕੇ ਦੇਖੋ।
ਹੂੰ ਹੂੰ ਹੂੰ
ਕਈ ਵਾਰੀ ਤੁਸੀਂ ਨਾ ਮਿਲ ਕੇ ਬੈਠ ਕੇ ਇੱਕ ਦੂਜੇ ਦੀ ਗੱਲਾਂ ਸੁਣੋ।
ਹੂੰ
ਸਾਰਾ ਸਾਲ ਕਈ ਵਾਰੀ ਭੈਣ ਭਰਾ ਮਿਲਦੇ ਨਹੀਂ ਇੱਕ ਦੂਸਰੇ ਨੂੰ, ਅਤੇ ਮਿਲਣ ਤੋਂ ਬਾਅਦ ਇੱਕ ਤਿਉਹਾਰ ਹੁੰਦਾ, ਉਹਨੂੰ ਤੁਸੀਂ ਦੋ ਐਸਪੈਕਟ ਨਾਲ ਦੇਖ ਸਕਦੇ ਹੋ।
ਹੂੰ ਹੂੰ
ਪਹਿਲਾ ਐਸਪੈਕਟ ਕਿ ਯਾਰ ਅਸੀਂ ਚਾਅ ਨਾਲ ਮਿਲਣਾ ਹੈ, ਦੂਸਰਾ ਐਸਪੈਕਟ ਕਿ ਅਸੀਂ ਬਸ Rakhdi ਬੰਨ੍ਹ ਕੇ ਫਟਾਫਟ ਜਾਣਾ ਹੈ, ਅਸੀਂ ਤਾਂ ਜੀ ਅੱਗੇ ਜਾਣਾ ਹੈ, ਫਟਾਫਟ Rakhdi ਬੰਨੀਏ ਜਾਈਏ।
ਹੂੰ ਹੂੰ ਹੂੰ।
ਸੋ ਆਪਾਂ ਨਾ ਹਾਂ ਕੰਮ ਨਿਬੇੜੀਏ, ਆਪਾਂ Formality ਨਾ ਰੱਖੀਏ, ਆਪਾਂ ਉਹਨੂੰ ਥੋੜ੍ਹਾ ਜਿਹਾ ਹਰ ਚੀਜ਼ ਨੂੰ ਜਦ ਅਸੀਂ ਬੱਚਿਆਂ ਨਾਲ ਕਿਸੇ ਚੀਜ਼ ਨੂੰ ਜੋੜਦੇ ਹਾਂ ਤਾਂ ਅਸੀਂ ਉਹਦਾ ਮੀਨਿੰਗ ਵੀ ਟਰਾਂਸਫਰ ਕਰੀਏ।
ਕੰਮ ਨਿਬੇੜਦੇ। ਹੂੰ ਹੂੰ ਹੂੰ
ਈਵਨ ਜਿਹੜਾ ਰਿਲੀਜੀਅਸ ਐਸਪੈਕਟ ਦੀ ਤੁਸੀਂ ਗੱਲ ਕੀਤੀ, ਉਹਦੇ ਪਿੱਛੇ ਵੀ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਹ ਚੀਜ਼ ਦੇ ਪਿੱਛੇ।
ਹੂੰ ਹੂੰ ਹਾਂਜੀ, ਉਹ ਵੀ ਮੈਂ ਜਿਵੇਂ ਕਈ ਵਾਰ ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੂੰ Rakhdi ਬੰਨ੍ਹਦਾ ਹੋਇਆ ਦਿਖਾਇਆ ਜਾਂਦਾ।
ਹੂੰ
ਹੁਣ ਅਸਲ ਦੇ ਵਿੱਚ ਉਹ ਹਿਸਟਰੀ ਦੇ ਵਿੱਚ ਇੱਦਾਂ ਹੋਇਆ ਨਹੀਂ ਹੋਇਆ, ਉਹਦਾ ਕੋਈ ਪ੍ਰਮਾਣ ਤਾਂ ਨਹੀਂ ਮਿਲਦਾ, ਪਰ ਉਹ ਦਿਖਾਇਆ ਕਿ ਉਹਨੂੰ Rakhdi ਨੂੰ ਪ੍ਰਮੋਟ ਕੀਤਾ ਜਾ ਸਕਦਾ ਕਿ ਤੁਸੀਂ ਵੀ Rakhdi ਬੰਨੋ।
ਹੂੰ ਹੂੰ
ਸੋ ਅਗੇਨ ਭੈਣ ਭਰਾ ਦਾ ਰਿਸ਼ਤਾ, ਤੁਸੀਂ Rakhdi ਮਨਾਓ, ਪਰ ਇਸ ਨੂੰ ਕਿ ਮੈਨੂੰ ਸ਼ਗਨ ਘੱਟ ਮਿਲਿਆ, ਮੈਨੂੰ ਵੱਧ ਮਿਲਿਆ, ਮੈਨੂੰ ਐਕਸਪੈਕਟ ਨੇ, ਇਹ ਉਹਦੇ ਕਰਕੇ ਆਪਦਾ ਰਿਸ਼ਤਾ ਖਰਾਬ ਨਾ ਕਰਿਓ।
ਹੂੰ
ਬਾਕੀ ਸਾਡੇ ਸਰੋਤੇ ਸਾਨੂੰ ਦੱਸ ਦੇਣਗੇ ਤੁਸੀਂ Rakhdi ਕਿਵੇਂ ਮਨਾਈ, ਤੁਹਾਨੂੰ ਕਿੰਨਾ ਸ਼ਗਨ ਮਿਲਿਆ।
ਹੂੰ ਗੱਲਾਂ ਕੀਤੀਆਂ।
ਹਾਂਜੀ, ਤੁਸੀਂ ਗੱਲਾਂ ਕੀਤੀਆਂ, ਤੁਹਾਡੇ ਭੈਣ ਭਰਾ ਕਿਹੜੇ ਮੁਲਕ 'ਚ ਰਹਿੰਦੇ ਨੇ, ਤੁਸੀਂ ਕਿਵੇਂ ਮਨਾਈ ਹੈ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਹੂੰ
ਕੱਲਾ ਕੱਲਾ ਕਮੈਂਟ ਪੜ੍ਹਾਂਗੇ ਅਤੇ ਰਿਪਲਾਈ ਵੀ ਕਰਾਂਗੇ।
ਬਿਲਕੁਲ ਜੀ। ਤੇ ਅਖੀਰ ਦੇ ਵਿੱਚ ਮੇਰੇ ਵੱਲੋਂ ਇੰਨਾ ਕਿ ਕਈ ਵਾਰੀ ਨਾ ਬੰਦਿਆਂ 'ਤੇ ਵੀ ਬੜਾ ਪ੍ਰੈਸ਼ਰ ਹੁੰਦਾ, ਮੈਂ ਦੇਖਿਆ।
ਜੀ। ਹੂੰ
ਜਿੱਦਾਂ ਅਸੀਂ ਸੁਣਦੇ ਸੀਗੇ ਜੀ ਮਾਮਾ ਜੀ ਨੇ ਇੱਦਾਂ ਕੀਤਾ ਹੈ ਨਾ, ਮੰਮੀ ਦੇ ਕੋਈ ਰਿਲੇਸ਼ਨ ਹੋਣ, ਮੰਮੀ ਦੀ ਉਮਰ 50 ਸਾਲ, 55 ਸਾਲ, 60 ਸਾਲ ਵੀ ਹੋ ਜਾਂਦੀ ਹੈ, ਫੇਰ ਵੀ ਮਾਮੇ ਦੇ ਘਰ ਗਏ ਹਾਂ ਤੇ ਸੂਟ ਦੇਣਾ ਹੀ ਦੇਣਾ।
ਹੂੰ ਹੂੰ
ਮਾਮੇ ਨੂੰ ਵੀ ਵਿਚਾਰੇ ਨੂੰ ਕਈ ਵਾਰੀ ਥੱਕ ਨਹੀਂ ਜਾਂਦੇ ਹੋਣਗੇ ਵੀ ਇੰਨੀ ਹੈ ਨਾ।
ਹੂੰ। ਉਹ ਉਹਨਾਂ ਨੂੰ ਤਾਂ ਪਤਾ ਸੀ, ਮੈਨੂੰ ਲੱਗਦਾ ਜਿਹੜੀ ਹੁਣ ਵਾਲੀ ਜਨਰੇਸ਼ਨ ਆ ਇਹਨਾਂ ਨੂੰ ਬੜਾ ਔਖਾ ਹੋਣਾ, ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ ਦੇਣ ਲੈਣ ਦਾ।
ਔਖਾ ਹੋਣਾ, ਨਹੀਂ ਪਤਾ
ਹੁਣ ਤੁਹਾਨੂੰ ਹੋ ਸਕਦਾ ਨਾ ਪਤਾ ਹੋਵੇ ਕਿਹੜੇ ਜਗ੍ਹਾ 'ਤੇ ਕਿੱਥੇ ਸੂਟ ਦੇਣਾ, ਕਿੱਥੇ ਲੈਣਾ, ਕਿੱਥੇ ਤੁਹਾਡਾ ਹੱਕ ਆ।
ਕੀ ਕਰਨਾ। <laughs>
ਸੋ ਹੁਣ ਵਾਲੀ ਜਨਰੇਸ਼ਨ ਨੂੰ ਤਾਂ ਇਹ ਨਹੀਂ ਪਤਾ। ਹੁਣ ਕਿਤੇ ਨਾ ਕਿਤੇ ਇਹ ਜੇ ਦੇਣ ਲੈਣ ਵਾਲੇ ਤੋਂ, ਕਿਉਂਕਿ ਨਾ ਇਹਨੇ ਮੈਨੂੰ 500 ਵਾਲਾ ਸੂਟ ਦੇ ਤਾ, ਮੈਂ ਇਹਨੂੰ 1200 ਵਾਲਾ ਦਿੱਤਾ ਸੀ, ਉਹ ਗੱਲਾਂ ਲੜਾਈ ਦਾ ਜ਼ਿਆਦਾ ਕਾਰਨ ਬਣਦੀਆਂ ਨੇ।
ਹਾਂ, ਜ਼ਿਆਦਾ ਹੂੰ
ਸੋ ਜਿਹੜਾ Formality ਵਾਲਾ ਲੈਣ ਦੇਣ ਆ ਉਹ ਖਤਮ ਹੀ ਹੋ ਜਾਣਾ ਚਾਹੀਦਾ।
ਹੂੰ ਹੂੰ
ਪਰ ਵਰਤੋ ਜਿੱਥੇ ਸ਼ਗਨ ਆ, ਮਿਲੋ ਜਿਹੜਾ ਉਹ ਜ਼ਰੂਰ ਰੱਖੋ, ਪਰ ਫੋਰਮੈਲਟੀਆਂ ਤੋਂ ਤਾਂ ਬਾਹਰ ਆ ਗਏ ਆਪਾਂ।
ਹੂੰ ਸੋ ਰਿਸ਼ਤਿਆਂ ਦਾ ਅਹਿਸਾਸ ਕਰੋ, ਹਰ ਫੈਸਟੀਵਲ ਨੂੰ ਮਨਾਓ।
ਹੂੰ ਹੂੰ
ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ Raksha bandhan. ਭੈਣਾਂ ਭਰਾਵਾਂ ਦਾ ਜਿਹੜਾ ਅਸਲ ਪਿਆਰ ਹੈ ਨਾ, ਉਹ harveer ਜੀ ਬਣਿਆ ਰਹੇ।
ਹੂੰ ਹੂੰ
ਮੈਂ ਤਾਂ ਇਸ ਗੱਲ ਨਾਲ ਅਸੀਂ ਇਹਨੂੰ ਐਂਡ ਕਰਦੇ, ਮੇਰੇ ਇੱਕਦਮ ਦਿਮਾਗ 'ਚ ਆ ਗਿਆ ਕਿ ਅਸੀਂ ਤਾਂ ਡਰਾਵਾ ਵੀ ਬਣਾਤਾ ਸੀ ਸਕੂਲ ਦੇ ਵਿੱਚ, ਜਿਹੜਾ ਮੁੰਡਾ ਕੁੜੀ ਨੂੰ ਦੇਖਣ ਲੱਗਦਾ ਸੀ, ਕੁੜੀ ਫਟਾਫਟ ਕਹਿੰਦੀ ਸੀ Rakhdi ਬੰਨ੍ਹ ਲਓ, ਹੈ ਨਾ।
ਹੂੰ। ਅਗਰ Rakhdi ਬੰਨਾਂਗੇ। ਹੂੰ
ਤੇ Rakhdi ਦੇ ਤਿਉਹਾਰ ਦੇ ਉੱਤੇ ਮੁੰਡੇ ਸਕੂਲ ਹੀ ਨਹੀਂ ਆਉਂਦੇ ਸੀ ਕਿ ਮੈਨੂੰ ਪਤਾ ਨਹੀਂ Rakhdi ਬੰਨ੍ਹ ਦੇਣੀ ਹੈ, ਹੈ ਨਾ।
ਹੂੰ
ਸੋ ਇਹਨੂੰ ਮਜ਼ਾਕ ਜਿਹਾ ਨਾ ਬਣਾਓ, ਇਹ ਮਜ਼ਾਕ ਨਹੀਂ ਹੈਗਾ।
ਹੂੰ ਹੂੰ ਹੂੰ
ਜੇ ਕਿਤੋਂ ਚੀਜ਼ਾਂ ਸ਼ੁਰੂ ਹੋਈਆਂ ਹੈ, ਤੁਸੀਂ ਉਹਨਾਂ ਤਿਉਹਾਰਾਂ ਦੇ ਐਸੈਂਸ ਨੂੰ, ਉਹਨਾਂ ਦੇ ਮਤਲਬ ਨੂੰ ਬਦਲੋ ਨਾ, ਉਹਨਾਂ ਦੇ ਮਤਲਬ ਨੂੰ ਅਸਲ ਰੱਖੋ।
ਹੂੰ
ਕਈ ਵਾਰੀ ਅਸੀਂ ਕਾਮੇਡੀ 'ਚ ਉਡਾ ਦਿੰਦੇ ਹਾਂ, ਕਈ ਵਾਰੀ ਅਸੀਂ ਪੈਸਿਆਂ ਨਾਲ ਤੋਲਣ ਲੱਗ ਜਾਂਦੇ ਹਾਂ, ਅਤੇ ਕਈ ਵਾਰੀ ਅਸੀਂ ਉਹਦੇ ਅਸਲ ਮੀਨਿੰਗ ਨੂੰ ਗਵਾਚ ਜਾਂਦਾ ਕਿਤੇ।
ਹੂੰ ਹੂੰ ਹੂੰ
ਸੋ ਇੰਜੋਏ ਕਰੋ, ਤੋਹਫੇ ਦਿਓ ਜਿੰਨੀ ਕੁ ਤੁਹਾਡੀ ਪੋਕਿਟ ਅਲਾਓ ਕਰਦੀ ਹੈ, ਅਤੇ ਜਿਹੜੇ ਤੁਹਾਡੇ ਰਿਸ਼ਤੇ ਜਿੱਦਾਂ ਤੁਹਾਡੇ ਦਿਲ ਦੇ ਅੰਦਰ ਨੇ, ਉਹਨਾਂ ਨੂੰ ਨਿਭਾਓ।
ਹੂੰ ਹੂੰ।
ਸਹੀ ਹੈ ਨਾ?
ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ, ਬਿਲਕੁਲ ਸਹੀ ਮੈਸੇਜ ਹੈ ਜੀ।
ਬਿਲਕੁਲ ਜੀ,
ਸੋ ਅਗੇਨ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ, ਕਮੈਂਟ ਜ਼ਰੂਰ ਕਰਿਓ।
ਬਿਲਕੁਲ ਜੀ। ਸੋ ਦੱਸਿਓ ਕਿ ਤੁਸੀਂ ਆਪਣੀ Rakhdi ਦਾ ਤਿਉਹਾਰ ਕਿਵੇਂ ਮਨਾਇਆ, ਕਿੰਨੀ ਦੂਰ ਤੁਹਾਡੀ ਭੈਣ ਹੈ, ਕਿੰਨੀ ਦੂਰ ਤੁਹਾਡਾ ਭਰਾ ਬੈਠਾ ਹੈ, ਸੋ ਫਿਰ ਵੀ ਤੁਹਾਡਾ ਪਿਆਰ ਕਿਵੇਂ ਬਰਕਰਾਰ ਹੈ, ਇਹ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।